ਹਾਂਜੀ ਸਰ ਨੇ ਕੀ ਦਵੋ ਤੁਹਾਡਾ ਸਾਡੀ ਮੇਰਾ ਨਾਮ ਜਸਵੰਤ ਸਿੰਘ ਆ ਭੰਡਾਲ ਜੀ ਭੰਡਾਲਵੇੜ ਮੈਂ ਪੰਚਾਇਤ ਮੈਂਬਰ ਆ ਜੀ ਇਹ ਸ਼ਰਤ ਦੇ ਵਿੱਚ ਸਪੀਡ ਬ੍ਰੇਕਰ ਜਿਹੜੇ ਲੋਕਾਂ ਨੂੰ ਬਣਾਏ ਗਿਆ ਇਹਨਾਂ ਨੂੰ ਸਪੀਡ ਬ੍ਰੇਕਰ ਬਣਾਉਣ ਦੀ ਨੋਬਤ ਕਿਉਂ ਆਈ ਹੈ ਇਹ ਨੋਬਤ ਇਹ ਆਈ ਆ ਜੀ ਇੱਥੇ ਨਾ ਮਾਈਨਿੰਗ ਹੋ ਰਹੀ ਆ ਜੀ ਮଣ୍ਡ ਦੇ ਵਿੱਚੋਂ ਰੇਤਾ ਵੀ ਆ ਰਹੀ ਮਿੱਟੀ ਵੀ ਆ ਰਹੀ ਆ ਤੇ ਟਰਾਲੀਆਂ ਆ ਟਰਾਲੀਆਂ ਵਾਲੇ ਜਿਹੜੇ ਆ ਉਹ ਇੰਨੀਆਂ ਟਰਾਲੀਆਂ ਭਜਾਉਂਦੇ ਆ ਉਹ ਜਿਹੜੇ ਬ੍ਰੇਕਰ ਇਹਨਾਂ ਨੂੰ ਬਣਾਉਣੇ ਪਏ ਆ ਮਤਲਬ ਇਹ ਪੈਂਡ ਵਾਲਿਆਂ ਨੂੰ ਕਿ ਕੋਈ ਬੱਚਾ ਬੁੱচ্চਾ ਨਾ ਥੱਲੇ ਆ ਜਾਵੇ ਕੋਈ ਹੋਰ ਨਾ ਆਵੇ ਬਾਕੀ ਜਿਹੜੇ ਮੋਟਰਸਾਈਕਲਾਂ ਨੇ ਉਹਨਾਂ ਨੂੰ ਹੁਣ ਸਾਨੂੰ ਪੈਂਡ ਵਾਲਿਆਂ ਨੂੰ ਬੜੀ ਪਰੇਸ਼ਾਨੀਆਂ ਆਉਣ ਡਈ ਆ ਕਿਉਂਕਿ ਬ੍ਰੇਕਰ ਵੱਡੇ ਆ ਤੇ ਉਹ ਟਰਾਲੀਆਂ ਵਾਸਤੇ ਕੀਤੇ ਹੀ ਹੁਣ ਸਾਡੇ ਮੋਟਰਸਾਈਕਲ ਵੀ ਔਖੇ ਲੰਘਦੇ ਆ ਸਾਈਕਲ ਵੀ ਔਖੇ ਲੰਘਦੇ ਆ ਸਾਨੂੰ ਪਰੇਸ਼ਾਨੀ ਜ਼ਿਆਦੀ ਆਉਣ ਡੀ ਪਰ ਇਹ ਹਟਦੇ ਨਹੀਂ ਹੈਗੇ ਇਹ ਟਰਾਲੀਆਂ ਲੈ ਕੇ ਰੋਜ਼ ਹੀ ਆ ਜਾਂਦੇ ਆ ਤੁਹਾਡੇ ਜਿਹੜੀਆਂ ਗੱੰਨੇ ਵਾਲੀਆਂ ਟਰਾਲੀਆਂ ਉਹਨੂੰ ਕੀ ਸਮੱਸਿਆ ਆ ਰਹੀ ਹੈ ਉਹ ਗੰਨੇ ਵਾਲੀਆਂ ਟਰਾਲੀਆਂ ਦੀ ਸਮੱਸਿਆ ਇਹ ਆ ਰਹੀ ਜਿਹੜੇ ਬ੍ਰੇਕਰ ਬਣਿਆ ਆਪਾਂ ਟਰਾਲੀ ਟਪਾਉਨੇ ਆ ਚਾਹੇ ਹੌਕ ਟੁੱਟ ਜਾਂਦੀ ਆ ਚਾਹੇ ਟਰੈਕਟਰ ਛਾਲਾ ਮਾਰਦਾ ਆ ਇਸ ਕਰਕੇ ਬਹੁਤ ਪਰੇਸ਼ਾਨੀ ਆ ਜੀ ਨਹੀਂ ਮੰਗ ਕਰਦੇ ਮੰਗਾ ਹੀ ਇਹੀ ਕਰਦੇ ਆਂਗੇ ਜੀ ਚਲੋ ਜਿਹੜੇ ਬ੍ਰੇਕਰ ਬਣੇ ਆ ਉਹ ਤਾਂ ਸੈੱਟ ਹੋ ਜਾਣਗੇ ਪਰ ਜਿਹੜੀਆਂ ਮਿੱਟੀ ਵਾਲੀਆਂ ਟਰਾਲੀਆਂ ਮਾਈਨਿੰਗ ਵਾਲੀ ਮਾਈਨਿੰਗ ਹੁੰਦੀ ਇਹ ਨਹੀਂ ਹੋਣੀ ਚਾਹੀਦੀ ਕਿਉਂਕਿ ਜਿਹੜਾ ਬੱਚਿਆਂ ਦਾ ਖਾਸਾ ਵਾ ਮਲ ਕੇ ਕੋਈ ਥੱਲੇ ਆ ਜਵੇ ਚਾਹੇ ਕੁਝ ਹੋਰ ਰਸਤਾ ਵੀ ਨਹੀਂ ਮਿਲਦਾ ਇਸ ਕਰਕੇ ਬਹੁਤ ਪਰੇਸ਼ਾਨੀ ਆ ਤੇ ਇਹ ਇਹ ਬੰਦ ਹੋਣੀ ਚਾਹੀਦੀ ਆ ਜੀ ਇਹੀ ਮੰਗਿਆ ਸਾਡੇ ਪਿੰਡਲ ਨੂੰ ਹਾਂਜੀ ਸਰ ਕੀ ਨਾਮ ਦਾ ਲਾ ਪੱਟੀ ਨਾਮ ਆ ਜੀ ਮੇਰਾ ਪਿੰਡ ਪੰਡਾਲ ਬੇਟਿਆ ਜੀ ਠ ਇਥੋਂ ਰੇਤਾ ਬਹੁਤ ਜਾਰੀ ਲੈ ਕੇ ਜਾਂਦੇ ਆ ਕਾਲਾ ਨੂਰਪੁਰ ਜਟਾਂ ਤੋਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਭਾਜੀ ਹੋਲੀ ਜਾਇਆ ਕਰੋ ਇਹ ਲਗਾਤਾਰ ਹਰ ਸਵੇਰ ਤੋਂ ਸ਼ੁਰੂ ਹੋ ਜਾਂਦੀ ਆ ਰੇਤਾ ਜਾਣੀ ਬਹੁਤ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਜੀ ਹੋਲੀ ਜਾਇਆ ਕਰੋ ਇਹ ਕੋਈ ਸਾਡੀ ਮੰਨਦਾ ਨਹੀਂਗਾ ਕੋਈ ਸੁਣਦਾ ਨਹੀਂਗਾ ਸਾਡੇ ਨਿਆਣੇ ਵਿੱਚਰੇ ਫਿਰਦੇ ਰਹਿੰਦੇ ਇਹ ਦਿਨੇ ਵੀ ਇਹ ਮਾਰੇ ਕੋਈ ਹੋਲੀ ਨਹੀਂ ਜਾਂਦਾ ਇਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਆ ਕਿ ਭਾਜੀ ਹੋਲੀ ਜਾਇਆ ਕਰੋ ਇਹ ਨਹੀਂ ਮੰਨਦੇ ਹੈਗੇ ਕਿ ਸਾਡੇ ਵੱਲੋਂ ਫਿਰ ਹੋਰ ਕੋਈ ਸੇਵਾ ਇਹਨਾਂ ਦੀ ਹੋਊਗੀ ਅਸੀਂ ਕਹਾਂ ਕਿ ਨਹੀਂ ਅਸੀਂ ਕਹਿੰਨੇ ਆ ਕਿ ਜੋ ਵੀ ਹੈ ਸਾਡੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ ਠੀਕ ਹੈ ਜੀ ਅਸੀਂ ਇੰਨਾ ਹੀ ਕਵਾਂਗੇ ਆਪਾਂ ਕੋਈ ਹੋਰ ਗੱਲ ਨਹੀਂ ਇਹਨਾਂ ਬਾਰੇ ਕਹਿੰਦੇ ਹੈਗੇ ਕਿ ਜਿਹੜੀ ਰੇਤਾ ਕੱਢਦੇ ਆ ਇਹਨਾਂ ਨੂੰ ਕਿਹਾ ਕਿ ਭਾਜੀ ਨਾ ਖੜੋ ਠੀਕ ਹੈ ਜੀ ਗੈਰ ਕਾਨੂੰਨੀ ਆ ਜੋ ਵੀ ਕਰਦੇ ਆ ਇਹ ਜਿਹੜੀ ਮਾਈਨਿੰਗ ਦੀ ਚੋਰੀ ਹੋ ਰਹੀ ਆ ਕਿੰਨੇ ਚਿਰ ਤੋਂ ਹੋ ਰਹੀ ਆ ਇਹ ਬਹੁਤ ਚਿਰ ਤੋਂ ਹੋ ਰਹੀ ਆ ਬਹੁਤ ਵਾਰੀ ਕਿਹਾ ਵਾ ਰਾਤ ਨੂੰ ਵੀ ਲਗਾਤਾਰ ਰੇਤਾ ਢੋਂਦੇ ਆ ਦਿਨੇ ਵੀ ਲੈ ਕੇ ਜਾਂਦੇ ਆ ਠੀਕ ਹੈ ਜੀ ਬਹੁਤ ਆਰੀ ਕਹਾਵਾ ਪਰ ਨਹੀਂ ਮੰਨਦੇ ਹੈਗੇ ਫਿਰ ਅਸੀਂ ਜੋ ਆਪਣੇ ਵੱਲੋਂ ਕਾਨੂੰਨੀ ਕਾਰਵਾਈ ਤਾਂ ਉਸ ਜਿਹਨਾਂ ਨੇ ਕਰਨੀ ਆ ਉਹ ਤਾਂ ਹੋਊਗੀ ਜੇ ਫਿਰ ਅਸੀਂ ਆਪਣੀ ਜਿਹੜੀ ਕਾਰਵਾਈ ਕਰਨੀ ਆ ਫਿਰ ਇਹ ਓਕੇ ਹੋਣਗੇ ਠੀਕ ਹੈ ਜੀ ਅਸੀਂ ਇਹ ਹੀ ਕਿ ਉਹ ਕਹਿਣਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੰਨੋਂ ਤਾ ਕਿੰਦਈ ਕਿਹੜਾ ਪਿੰਡ ਹੈ ਨੂਪਾ ਜਟ ਕਿੱਥੇ ਜਾ ਰਹੇ ਹੋਣੇ ਅਸਤੇ ਤੁਸੀਂ ਹਾਂਜੀ ਕਿੱਥੇ ਜਾ ਰਹੇ ਹੋ ਤੁਸੀਂ ਮਿੱਟੀ ਭਰਨ ਜਾਨੇ ਕਿੱਥੋਂ ਭਰ ਰਹੇ ਹਾਂ ਹਾਂਜੀ ਕਿੱਥੋਂ ਭਰ ਰਹੇ ਹੋ ਤੁਸੀਂ ਇੱਥੋਂ ਆਪਣੇ ਤੇ ਬਰਾਮੰਡ ਚ ਇਨੇ ਦਿਨ ਤੋਂ ਬਾਰੇ ਲਗਾਤਾਰ ਹਾਂਜੀ ਤੁਹਾਡੇ ਕੋਲ ਕੋਈ ਸਰਕਾਰੀ ਪਰਮਿਸ਼ਨ ਹੈ ਨਹੀਂ ਉਹਨਾਂ ਉਹਨਾਂ ਪਤਾ ਚਾਚੇ ਕਾਲੇ ਕਾਲੇ ਨੂੰ ਪਤਾ ਮਾਈ ਚਾਚੇ ਇਹ ਟਰੈਕਟਰ ਦਾ ਮਾਲਕ ਹੌਣ ਮਾਲਕ ਹੌਣ ਹੈ ਟਰੈਕਟਰ ਹਾਂਜੀ ਨੂਪ ਜਟਾ ਦਾ ਕਾਲ ਕੀ ਇਹਦਾ ਨਾਮ ਕੀ ਆ ਆ ਕਾਲ ਸੁਖਦੇਵ ਆ ਉਹਨਾਂ ਕੋਲ ਕੋਈ ਸਰਕਾਰੀ ਪਰਮਿਸ਼ਨ ਹੈਗੀ ਆ ਪਤਾ ਨਹੀਂ ਆਏ ਕਿ ਨਹੀਂ ਪਤਾ ਨਹੀਂ ਪੁੱਛਣਾ ਮੈਂ ਇਹ ਲੋਕਾਂ ਦਾ ਇਲਜ਼ਾਮ ਆ ਕਿ ਤੁਸੀਂ ਲਗਾਤਾਰ ਰਾਤ ਦਿਨ ਚੱਲਦੇ ਆ ਤੇਜ਼ ਸਪੀਡ ਚੱਲਦੇ ਆ ਤੁਹਾਡੀ ਵਜ੍ਹਾ ਦੇ ਕਰਕੇ ਇਹਨਾਂ ਨੂੰ ਸਪੀਡ ਬ੍ਰੇਕਰ ਬਣਾਉਣੇ ਪਏ ਆ ਰਾਤ ਨੂੰ ਤਾਂ ਜਿੱਦਾਂ ਚਾਈਦਾ ਚਾਈਦਾ ਪ੍ਰਾਪਤ ਜੀ ਤਾਂ ਮਿੱਟੀ ਲੈ ਕੇ ਜਾਈਦਾ ਦਿਨੇ ਭਰੀਦੀ ਆ ਇੱਕ ਤਾਂ ਤੁਸੀਂ ਚੋਰੀ ਕਰ ਰਹੇ ਆਂ ਹਾਂਜੀ ਇੱਕ ਤਾਂ ਤੁਸੀਂ ਸਰਕਾਰ ਦੀ ਚੋਰੀ ਕਰ ਰਹੇ ਆਂ ਦੂਸਰਾ ਤੁਸੀਂ ਹਾਈ ਕਰ ਰਹੇ ਆਂ ਟੋਣੀ ਕਰ ਰਹੇ ਪੈਸੇ ਆ ਪੈਸੇ ਪੈਸੇ ਦੇ ਕੇ ਖਰੀਦੀ ਦੀ ਆਈ ਮਹੌਨ ਤੁਹਾਨੂੰ ਦੱਬੀ ਦੀ ਆ ਚੋਰੀ ਕਰਦੀ ਤੁਸੀਂ ਇਹ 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 ਨਾ ਬਨੇ ਬਨੇ ਮੰਨਾਂ ਦੀ ਆ ਪਹਿਲੀ ਉੱਥੇ ਪਹਿਲੀ ਚੱਕਣਦੇ ਆ ਪਹਿਲੀ ਤੋਂ ਉਹਨਾਂ ਨੂੰ ਨਹੀਂ ਤੁਸੀਂ ਕਰਦੀ ਆਂ ਅੱਜ ਮੋੜ ਲਈ ਅਸੀਂ ਜੀਵਨ ਜਾਲ ਖਰੀਦੀ ਪਤਾ ਨਹੀਂ ਉਹ ਬਨੇ ਮੰਨਾਂ ਵਾਲੇ ਦੀ ਪਹਿਲੀ ਆ ਉਧਰ ਦੀ ਮਰਾ ਜਾਂਦਾ ਕਿਵੇਂ ਕੋਈ ਰਾਹ ਨਹੀਂ ਹੈ ਅੱਲਾ ਪੱਟਿਆ ਰੋਟਾ ਈ ਨੇ ਉਹਦਾ ਪਰ ਆ ਨਾਮੋਂ ਪਹਿਲੀ ਨੂੰ ਪਤਾ ਨਹੀਂ ਕਿਹੜਾ ਵੀਤੂ ਵੀ ਕਿੱਥੇ ਲਾਵੇ ਜਾਂ ਕਿੰਦੀ ਜਾਂਦੇ ਹਾਂ ਜੀ ਹਾਂਜੀ ਸਰ ਕੀ ਨਾਮ ਤੁਹਾਡਾ ਭਾਈ ਮੇਰਾ ਨਾਮ ਨਰਮਲ ਸਿੰਘ ਨਰਮਲ ਸਿੰਘ ਜੀ ਤੁਹਾਡੇ ਤੇ ਕੁਝ ਲੋਕਾਂ ਦਾ ਦੋਸ਼ ਹੈ ਵੀ ਤੁਸੀਂ ਗੈਰ ਕਾਨੂੰਨੀ ਸਪੀਡ ਬ੍ਰੇਕਰ ਬਣਾਉਂਦਾ ਕੀ ਹੈਗਾ ਇਹੋ ਪੂਰਾ ਮਾਮਲਾ ਨਹੀਂ ਜੀ ਉਹ ਜਿੱਦਾਂ ਪੰਚਾਇਤ ਨੇ ਕਿਹਾ ਸੀ ਮਸਲਾ ਹੱਲ ਕਰ ਦਿੱਤਾ ਉਹਦਾ ਕੋਈ ਰੋਲਾ ਨਹੀਂ ਇਹ ਸਪੀਡ ਬ੍ਰੇਕਰ ਹੈ ਇਹਦਾ ਤੁਸੀਂ ਕੀ ਕਰ ਰਹੇ ਹੋ ਹੁਣ ਇਹ ਅਸੀਂ ਸਾਨੂੰ ਪੰਚਾਇਤ ਨੇ ਕਿਹਾ ਵੀ ਰਹਿਣ ਦਿਓ ਤੁਸੀਂ ਨਾ ਕਰੋ ਇਹ ਤਾਂ ਠੀਕ ਹੈ ਜੀ ਅਸੀਂ ਉਹਨਾਂ ਦੀ ਗੱਲ ਨਾਲ ਸਹਿਮਤ ਆ ਹੁਣ ਇਹਨੂੰ ਤੋੜ ਰਹੇ ਤੁਸੀਂ ਅਸੀਂ ਤੋੜ ਰਹੇ ਜੀ ਇਹਨੂੰ ਠੀਕ ਹੈ ਜੀ ਇਹਦਾ ਕੋਈ ਮਤਲਬ ਨਹੀਂ ਸਾਡੇ ਨਾਲ ਖਤਮ ਹੋਊਗੀ ਕਹਾਣੀ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਸਰਦਾਰ ਸਰਵਣ ਸਿੰਘ ਢੱਲੋਂ ਸਰਪੰਚ ਭੰਡਾਰ ਬੇਟ ਸਰਪੰਚ ਸਾਹਿਬ ਇਹੋ ਸਪੀਡ ਬ੍ਰੇਕਰਾਂ ਨੂੰ ਲੈ ਕੇ ਕੁਝ ਜਿਹੜੇ ਕਿਸਾਨ ਆ ਉਹਨਾਂ ਨੂੰ ਇਹ ਸਮੱਸਿਆ ਆਈ ਇਹ ਕੀ ਹੈਗਾ ਪੂਰਾ ਮਾਮਲਾ ਇਹਦਾ ਜੇ ਬਣਾਇਆ ਤਾਂ ਸੀ ਕਿ ਮੈਨਿੰਗ ਬਹੁਤ ਹੁੰਦੀ ਆ ਸਾਡੇ ਪਿੰਡ ਰਾਤ ਦਿਨ ਚੱਲਦੀਆਂ ਵਾਦੇ ਹੈਗੇ ਆ ਵਿੜਾ ਵਾ ਕੋਈ ਇਹ ਵੀ ਟਰਾਲੀਆਂ ਹੌਲੀ ਨਹੀਂ ਕਰਦੇ ਰਾਤ ਦੇ ਨਹੀਂ ਰੇਤਾ ਜਾਂਦੀ ਇਥੋਂ ਤੇ ਉਹ ਇਹ ਜਿਹੜੇ ਹੁਣ ਆ ਇਹ ਹੁਣ ਕੰਨੇ ਦੀਆਂ ਟਰਾਲੀਆਂ ਹੁੰਦੀ ਆ ਥੋੜੀ ਜਿਹੀ ਟਰਾਲੀਆਂ ਦੇ ਲੱਦਾਂ ਥੋੜੀਆਂ ਉੱਚੀਆਂ ਹੁੰਦੀਆਂ ਉਹਨਾਂ ਨੂੰ ਤੰਗੀ ਆਉਂਦੀ ਸੀ ਕਿ ਕੋਈ ਹੌਕਟ ਉਹ ਜੋ ਕੋਈ ਕਰਕੇ ਉਹਨਾਂ ਦਾ ਐਸੀ ਹੱਲ ਕਰ ਦੇਣ ਲੱਗੇ ਹੁਣ ਛੋਟੇ ਕਰਕੇ ਤੇ ਇਹ ਬੜਾ ਤਾਂ ਤਾਂ ਸੀ ਕਿ ਮਹਿੰਗ ਹੁੰਦੀ ਆ ਬਹੁਤ ਸਕੇ ਮੰਡੇ ਚ ਰਾਤ ਦੇ ਨਹੀਂ ਰੇਤਾ ਜਾਂਦੀ ਆ ਇਹਦੇ ਵਿੱਚ ਪਿੰਡ ਤੋਂ ਬੱਚੇ ਜਾਂਦੇ ਜਿਉਂ ਬਾਹਰ ਸੋ ਡਾਰਿਆ ਥਲੇ ਟਰਾਲੀਆਂ ਹੌਲੀ ਨਹੀਂ ਕਰਦੇ ਪੱਖੜ ਲੱਗੇ ਟਰਾਲੀਆਂ ਨੂੰ ਉੱਪਰ ਉੱਚੀਆਂ ਕਿੱਟੀਆਂ ਬੈੱਡ ਲਾ ਕੇ ਪਰ ਆਦ ਦਿਨ ਹੀ ਰੇਤਾ ਜਾਂਦੀ ਜਦੋਂ ਇਹ ਸਪੀਡ ਵੇਕਰ ਬਣਾਇਆ ਗਿਆ ਇਹ ਲੋਕਾਂ ਨੂੰ ਪੰਚਾਇਤ ਦੇ ਧਿਆਨ ਵਿੱਚ ਜਾਂ ਸਰਪੰਚ ਦੇ ਧਿਆਨ ਵਿੱਚ ਇਹ ਮਾਮਲਾ ਲੈਂਦਾ ਸੀਗਾ ਜੀ ਮੈਂ ਇਹ ਨਹੀਂ ਸੀ ਲਿਆਂਦਾ ਉਹਨਾਂ ਤਾਂ ਆਹ ਜਿਹੜੇ ਇਧਰਲੇ ਬਣਾਏ ਆ ਇਹ ਤਾਂ ਬਣਾਏ ਸੀ ਆਹੀ ਹਨਾ ਇਹ ਹੀ ਟਵਾ ਦੇਣ ਲੱਗੇ ਤਾਂ ਉਹਦਾ ਵੀ ਹੱਲਾ ਕਰਾਤਾ ਅੱਜ ਕਿਹੜਾ ਪਿੰਡ ਹੈ ਇਹ ਜਿਹੜਾ ਟਰੈਕਟਰ ਤੁਸੀਂ ਚਲਾ ਰਹੇ ਇਹ ਦਾ ਮਾਲਕ ਹਣਿਆ ਚਾਚਾ ਕਾਲਾ ਉਹ ਉਹ ਕਿਹੜਾ ਪਿੰਡ ਉਹਨਾਂ ਦਾ ਨੂਲਪੁਰ ਜਟਾਂਗੀਆਂ ਇੱਕ ਹੁੰਦੇ ਆ ਤੇ ਹੁਣ ਤੁਸੀਂ ਇਹ ਟਰੈਕਟਰ ਜਿਹੜਾ ਇਹ ਕਿੱਥੇ ਜਾ ਰਹੇ ਤੁਸੀਂ ਉਸ ਤੇ ਆਈ ਮਿੱਟੀ ਭਰਨ ਕਿਥੋਂ ਭਰਦੇ ਆ ਉਹ ਪਾਰਿਆਂ ਦੇ ਦੇ ਨਾ ਹੈ ਪਾਰਿਆਂ ਉਹ ਉਹਨਾਂ ਦੀ ਦਾਦੇ ਮਾਰਚੋਂ ਭਰਨ ਜਾਂਦੇ ਆ ਤੁਹਾਡੇ ਕੋਲ ਕੋਈ ਸਰਕਾਰੀ ਪਰਮਿਸ਼ਨ ਹੈ ਵਾਲਾ ਨਹੀਂ ਚਾਚੇ ਨੂੰ ਪਤਾ ਹੈ ਇੱਕ ਤੁਸੀਂ ਸਰਕਾਰ ਦੀ ਚੋਰੀ ਕਰਦੇ ਆ ਦੂਸਰਾ ਤੁਸੀਂ ਇੱਥੋਂ ਓਵਰ ਸਪੀਡ ਜਾ ਰਹੇ ਆ ਓਵਰ ਲੋਡ ਟਰਾਲੀਆਂ ਵਾ ਤੁਹਾਡਾ ਕਰਕੇ ਇੱਥੇ ਪਿੰਡ ਵਾਲਿਆਂ ਨੂੰ ਸਮੱਸਿਆ ਆ ਰਹੀ ਆ ਜਿਨ੍ਹਾਂ ਕਰਕੇ ਉਹਨਾਂ ਨੂੰ ਸਪੀਡ ਬ੍ਰੇਕਰ ਬਣਾਉਣੇ ਪਏ ਕੀ ਕਹਣਾ ਤੁਹਾਡਾ ਸਾਡਾ ਗਣਾ ਗੌਨੀ ਰਪਾਈ ਦਾ ਹੌਲੀ ਜਾਇਦਾ ਹੌਲੀ ਆਈਦਾ ਵਾ ਜਿੱਥੇ ਰਾਹ ਖਾਲੀ ਹੋਵੇ ਉੱਥੇ ਭਜਾਲੀਦਾ ਟਰੈਕਟਰ ਸਹੀ ਕਿ ਨਹੀਂ ਜੀ ਸਰ ਕੀ ਨਾਮ ਤੁਹਾਡਾ? ਮੇਰਾ ਨਾਮ ਰਿਸ਼ਪਾਲ ਸਿੰਘ ਆ ਜੀ। ਮੇਰਾ ਪਿੰਨ ਪਢਾਲਪੇੜ। ਰਿਸ਼ਪਾਲ ਸਿੰਘ ਜੀ ਇਹ ਸ਼ਰਤ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਸਪੀਡ ਬ੍ਰੇਕਰ ਬਣਾਏ ਗਏ ਇਹਦਾ ਕਾਰਨ ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਹੈ? ਸਾਨੂੰ ਉਹ ਜੇ ਗੰਨਾ ਲੈ ਕੇ ਆਉਂਦੇ ਆ ਟਾਲੀਆਂ ਨੂੰ ਬਹੁਤ ਦਿੱਕਤ ਆ ਰਹੀ ਹੈ। ਇਹ ਜਿਹੜੇ ਸਪੀਡ ਬ੍ਰੇਕਰ ਆ ਇਹ ਬਣਾਉਂਦੀ ਨੇ ਇਹਨਾਂ ਨੂੰ ਲੋਕਾਂ ਨੂੰ ਨੌਬਤ ਕਿਉਂ ਆਈ ਹੈ? ਇਹ ਜੀ ਕੁਝ ਲਾ ਲਓ ਤੁਸੀਂ ਵੀ ਰਾਹ ਹੀ ਰਾ ਤੇਜ ਲੰਘਦੇ ਆ। ਕੁਝ ਹੋਰ ਨਕਿਆ ਮੋਟੀਆਂ ਨੌਬਤਾਂ ਲਾ ਲਓ। ਇਹ ਕਰਕੇ ਕਰ ਰਹੇ ਆ ਪਰ ਬਹੁਤ ਮੁਸ਼ਕਲ ਆ ਇਹ ਲੋਕਾਂ ਦਾ ਕਹਿਣਾ ਵਾ ਕਿ ਜਿਹੜੇ ਸਪੀਡ ਬ੍ਰੇਕਰ ਬਣਾਏ ਗਏ ਆ ਇਹ ਮਾਈਨਿੰਗ ਜਿਹੜੀ ਆ ਲਗਾਤਾਰ ਰਾਤ ਦਿਨ ਮਾਈਨਿੰਗ ਦੀ ਚੋਰੀ ਹੋ ਰਹੀ ਆ ਤੇ ਇਹਦੀ ਹੋ ਰਹੀ ਆ ਇਹ ਮਣ ਦੇ ਵਿੱਚੋਂ ਆ ਰਹੀ ਕਿੰਨੇ ਚਿਰ ਤੋਂ ਹੋ ਰਹੀ ਆ ਇਹ ਕੋਈ ਲੱਗਪਗ ਹੋਂ ਜਿਉਂ ਦਰਾਰਾ ਪਾਣੀ ਆਇਆ ਪਾਣੀ ਲੱਥਾ ਤੋਂ ਬਾਅਦ ਦੇ ਵਿੱਚ ਚਾਲੂ ਚਾਲੂ ਰਿਹਾ ਪਹਿਲਾਂ ਵੀ ਹੁੰਦੀ ਰਹੀ ਆ ਪਰ ਹੁਣ ਬਹੁਤ ਜ਼ਿਆਦਾ ਪਿੰਡ ਵਾਸੀਆਂ ਨੇ ਉਹਨਾਂ ਨੂੰ ਰੁਕਣ ਦੀ ਕੋਸ਼ਿਸ਼ ਕੀਤੀ ਬਸ ਇਹ ਪਿੰਡ ਤੌਰ ਤੇ ਕਰਦਾ ਹਰੇਕ ਬੰਦਾ ਜਿੰਨੀ ਕ ਆਪਣੀ ਪਹੁੰਚ ਆ ਕਰਦੇ ਆ ਹੂੰ ਬਾਕੀ ਤੁਹਾਨੂੰ ਬੜਾ ਹੀ ਕਾਲਾ ਚੋਰ ਬਜਾਰੀ ਚੱਲਦੀ ਹੈ ਰਾਤ ਦਿਨ ਚੱਲੀ ਜਾ ਮੈਂ ਤੁਹਾਨੂੰ ਇਹ ਫਿਰ ਜਿਹੜੀ ਤੁਹਾਨੂੰ ਸਮੱਸਿਆ ਆ ਰਹੀ ਸੀਗੀ ਇਹਦਾ ਕੀ ਹੱਲ ਕੀ ਨਿਕਲਿਆ ਇਹ ਬਾਬਾ ਹੁਣ ਜੀ ਤੁਹਾਡੇ ਤਾਂ ਇਹ ਮੀਡੀਆ ਜਰੀਏ ਗੱਲ ਪਹੁੰਚਾਈ ਹੈ ਜੀ ਆ ਸਰਪੰਚ ਸਾਹਿਬ ਆ ਹੁਣ ਇਹਨਾਂ ਨੂੰ ਲਿਆ ਨਾਲ ਸਰਪੰਚ ਸਾਹਿਬ ਨੇ ਕੀ ਅਸ਼ਵਾਸਨ ਦਵਾਇਆ ਤੁਹਾਨੂੰ ਸਰਪੰਚ ਸਾਹਿਬ ਬੋਲੇ ਹੋਰ ਫਾਇਦਾ ਨਹੀਂ ਆਪਾਂ ਬੰਦ ਕਰਾਂਗੇ ਨਾਲ ਮਿਲ ਕੇ